ਧੰਨ ਬਾਬਾ ਬਿਧੀ ਚੰਦ ਐਵੀਨਿਊ ਕਲੋਨੀ ਦੀਆਂ ਸੰਗਤਾਂ ਨੇ ਦਾਸ ਨੂੰ ਹੁਕਮ ਕੀਤਾ ਕਿ ਤੁਸੀਂ ਲੰਗਰ ਇੱਥੇ ਲਾਓ, ਅਸੀਂ ਤੁਹਾਨੂੰ ਜਗ੍ਹਾ ਦਿੰਨੇ ਆ। ਹੁਣ ਸੰਗਤਾਂ ਨੇ ਸਾਨੂੰ ਇੱਥੇ ਜਗ੍ਹਾ ਵੀ ਆਪਦੀ ਦਿੱਤੀ ਹੈ, ਜੋ ਬਿਲਕੁਲ ਉੱਥੇ ਕੁਟੀਆ ਸਾਹਿਬ ਬਣਾਉਣੀ ਹੈ ਅਤੇ ਲੰਗਰ ਕਈ ਸਾਲਾਂ ਤੋਂ ਲੈ ਕੇ ਇੱਥੇ ਬਾਬਾ ਬਿਧੀ ਚੰਦ ਐਵੀਨਿਊ ਕਲੋਨੀ ਵਿਖੇ ਲੰਗਰ ਜੋ ਦਾਸ ਗੁਰਦੁਆਰਾ ਕਿਲ੍ਹਾ ਸਾਹਿਬ, ਪਿੰਡ ਠੱਠਗੜ੍ਹ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਵੱਲੋਂ ਦੇਸ਼ ਵਿਦੇਸ਼ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ, ਸਿੱਖ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੀਆਂ ਜੋ ਸਾਨੂੰ ਪਿਆਰ ਕਰਦੀਆਂ, ਉਹਨਾਂ ਵੱਲੋਂ ਖੰਡ ਦੀਆਂ ਬੋਰੀਆਂ, ਘਿਓ ਦੇ ਪੀਪੇ, ਮਾਇਆ, ਰਸਤਾਂ, ਬਸਤਾਂ, ਆਟਾ, ਦਾਲਾਂ ਜੋ ਵੀ ਆਉਂਦਾ ਹੈ। ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਿਆਂ, ਨਾ ਤਾਂ ਮੈਂ ਕਿਸੇ ਡੇਰੇ ਦਾ ਮਹੰਤ ਹਾਂ, ਨਾ ਮੈਂ ਕਿਸੇ ਗੁਰਦੁਆਰੇ ਦਾ ਬਾਬਾ। ਅਸੀਂ ਕੇਵਲ ਤੇ ਕੇਵਲ ਗੁਰੂ ਗ੍ਰੰਥ, ਗੁਰੂ ਪੰਥ ਦੇ ਇੱਕ ਚੌਂਕੀਦਾਰ ਹਾਂ। ਅਕਾਲ ਤਖਤ ਤੋਂ ਬਿਨਾਂ ਸਾਡਾ ਹੋਰ ਕੋਈ ਨਾ ਹੈਗਾ, ਨਾ ਅਸੀਂ ਕਿਸੇ ਦੇ ਬਣਨਾ। ਅਸੀਂ ਅਕਾਲ ਤਖਤ ਦੇ ਪਾਸ਼ਕ ਹਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਸੇਵਾਦਾਰ ਹਾਂ। ਨੌਜਵਾਨ ਪੀੜ੍ਹੀ, ਸਾਡੇ ਬੱਚੇ ਤੇ ਬੱਚੀਆਂ ਜਿਹੜੇ ਨਸ਼ਿਆਂ ਵਿੱਚ ਗਲਤਾਨ ਹੋ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਬੱਚਿਓ, ਨਸ਼ਿਆਂ ਤੋਂ ਬਚ ਕੇ ਆਪਦੇ ਮਾਂ ਪਿਓ ਨੂੰ ਉੱਚਾ, ਆਪਦੇ ਮਾਂ ਪਿਓ ਦੀ ਕੁੱਲ ਨੂੰ ਉੱਚਾ ਕਰੋ, ਆਪਦੇ ਮਾਂ ਪਿਓ ਦੇ ਨਾਂ ਨੂੰ ਉੱਚਾ ਕਰੋ, ਆਪਦੇ ਨਗਰ ਨੂੰ, ਆਪਦੇ ਦੇਸ਼ ਨੂੰ ਉੱਚਾ ਕਰੋ। ਅੰਮ੍ਰਿਤ ਛਕ ਲਓ, ਨਸ਼ਿਆਂ ਪੱਤਿਆਂ ਤੋਂ ਦੂਰ ਹੋਵੋ, ਗੁਰੂ ਦੇ ਲੜ ਲੱਗ ਜਾਓ। ਇਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ ਲੰਗਰ ਬੜੇ ਸਾਲਾਂ ਤੋਂ ਨਿਰੰਤਰ ਚੱਲਦਾ ਹੈ। ਹਰ ਸਾਲ 5, 6, 7 ਦਾ ਹੁੰਦਾ ਹੈ, ਪਰ ਅਸੀਂ 4 ਨੂੰ ਲਾ ਕੇ ਤੇ 8 ਨੂੰ ਸਮਾਪਤੀ ਕਰਦੇ ਹਾਂ। ਮੈਂ ਮੀਡੀਆ ਰਾਹੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ 19,500 ਕੁੜੀ ਹੁਣ ਤੱਕ ਅਸੀਂ ਵਿਆਹੀ ਹੈ। ਇੱਕ ਕੁੜੀ ਨੂੰ 1 ਲੱਖ ਦਾ ਸਮਾਨ ਦਿੰਦੇ ਹਾਂ। ਸੋ ਇਸ ਕਰਕੇ ਤੁਸੀਂ ਸਾਡਾ ਸਹਿਯੋਗ ਦਿਓ, ਵੱਧ ਤੋਂ ਵੱਧ ਸੰਗਤਾਂ ਸਾਡੇ ਨਾਲ ਪਿਆਰ ਕਰਨ। ਸਾਡੇ ਨੰਬਰ ਨੋਟ ਕਰ ਲਓ, 80547 61013, 80547 61013, 94174 90850, 96466 35251, ਇਹ ਸਾਡੇ ਨੰਬਰ ਨੇ। ਆਪ ਸੰਗਤਾਂ ਸੰਪਰਕ ਕਰੋ। ਗੁਰੂ ਕੀਆਂ ਸੰਗਤਾਂ ਜਿਵੇਂ 4 ਮਹੀਨੇ ਹੇਮਕੁੰਟ ਰਸਤੇ ਵਿੱਚ ਲੰਗਰ, ਜਿੱਡੇ ਵੱਡੀ ਮਰਜ਼ੀ ਆਪਣੀਆਂ ਸ਼ਤਾਬਦੀਆਂ ਆਉਂਦੀਆਂ। ਹਰ ਸਾਲ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਅਵਤਾਰ ਦਿਹਾੜੇ ਤੇ ਲੰਗਰ ਲਾਉਂਦੇ ਆ। ਜਿੰਨੀਆਂ ਸ਼ਤਾਬਦੀਆਂ ਆਉਂਦੀਆਂ, ਸਾਰੀਆਂ ਸ਼ਤਾਬਦੀਆਂ ਤੇ ਲੰਗਰ ਲਾਉਂਦੇ ਆ। ਰਸਤਾਂ ਦਰਗਾਹੋਂ ਆਉਂਦੀਆਂ, ਜਿੰਨੀ ਰਸਤਾ ਸਾਨੂੰ ਉਹ ਗੁਰੂ ਮੇਰਾ ਗੁਰੂ ਗ੍ਰੰਥ ਸਾਹਿਬ ਧੰਨ ਗੁਰੂ ਨਾਨਕ 20 ਰੁਪਈਆ ਦਾ ਲੰਗਰ ਜਿਹੜਾ ਉਹ ਸਾਨੂੰ ਰਸਤਾਂ ਦਰਗਾਹੋਂ ਗੁਰੂ ਭੇਜਦਾ, ਅਸੀਂ ਲੰਗਰ ਲਾਈ ਜਾਂਦੇ ਆ ਤੇ ਲਾਉਂਦੇ ਰਹਿਣਾ। ਨਿਸ਼ਾਨ ਸਾਹਿਬ ਸਾਡਾ ਮਹਾਨ ਹੈ, ਜੋ ਸਿੱਖ ਪੰਥ ਦੀ ਸ਼ਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।